ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the T V N R I. ਤਾਂ ਬਾਜ਼ਾਰਾਂ ਦੇ ਵਿੱਚ dhan teras ਮੌਕੇ ਰੌਣਕ ਆ ਜਿਹੜੀ ਉਹ ਲੱਗੀ ਹੋਈ ਹੈ। ਲੋਕ ਭਾਂਡਿਆਂ ਦੀ ਅਤੇ ਗਹਿਣਿਆਂ ਦੀ ਖਰੀਦਦਾਰੀ ਕਰ ਰਹੇ ਨੇ। ਤੁਸੀਂ ਦੇਖੋ ਕਿਸ ਪ੍ਰਕਾਰ ਬਾਜ਼ਾਰ ਦੇ ਵਿੱਚ ਰੌਣਕ ਆ ਜਿਹੜੀ ਉਹ ਲੱਗੀ ਹੋਈ ਹੈ। ਇੱਕ ਪਾਸੇ ਭਾਂਡਿਆਂ ਦੀਆਂ ਸੇਲਾਂ ਲੱਗੀਆਂ ਹੋਈਆਂ ਨੇ, ਦੂਜੇ ਪਾਸੇ ਅ, ਸੁਨਿਆਰਿਆਂ ਦੀ ਦੁਕਾਨਾਂ ਵਿੱਚ ਵੀ ਭੀੜ ਨਜ਼ਰ ਆ ਰਹੀ ਹੈ। ਲੋਕ ਗਹਿਣੇ ਗੱਟੇ ਨੇ ਜਿਹੜੇ ਉਹ ਖਰੀਦ ਰਹੇ ਨੇ ਅਤੇ ਨਾਲ ਹੀ ਸੋਨਾ ਚਾਂਦੀ ਦੇ ਜਿਹੜੇ ਸਿੱਕੇ ਨੇ ਉਹ ਵੀ ਉਹਨਾਂ ਦੇ ਵੱਲੋਂ ਖਰੀਦੇ ਜਾ ਰਹੇ ਨੇ। ਕੋਈ ਜਾਂ ਜਿਹੜਾ ਉਹ ਦੇਵੀ ਦੇਵਤਿਆਂ ਦੀਆਂ ਸੋਨੇ ਚਾਂਦੀ ਦੀਆਂ ਮੂਰਤੀਆਂ ਨੇ ਜਿਹੜੀਆਂ ਉਹ ਵੀ ਲੋਕ ਖਰੀਦ ਰਹੇ ਨੇ। ਇਸ ਦੇ ਨਾਲ ਹੀ ਖਾਸ ਤੌਰ ਤੇ ਰੌਣਕ ਅੱਜ ਜੁਐਲਰਸ ਦੀ ਸ਼ਾਪਸ ਤੇ ਲੱਗੀ ਹੋਈ ਹੈ। ਤਾਂ ਤੁਸੀਂ ਦੇਖੋ ਬਾਜ਼ਾਰ ਦੇ ਵਿੱਚ ਕਿਸ ਪ੍ਰਕਾਰ ਗਹਿਮਾ ਗਹਿਮੀ ਹੈ ਜਿਹੜੀ ਉਹ ਛਾਈ ਹੋਈ ਹੈ ਅਤੇ ਦੀਵਾਲੀ ਦਾ ਮਾਹੌਲ ਪੂਰੀ ਤਰ੍ਹਾਂ ਨਜ਼ਰ ਆ ਰਿਹਾ ਹੈ। ਲੋਕ ਚਾਰੇ ਪਾਸੇ ਤੁਹਾਨੂੰ ਸ਼ਾਪਿੰਗ ਕਰਦੇ ਜਾਂ ਫਿਰ ਸ਼ਾਪਿੰਗ ਕਰਨ ਲਈ ਆਉਂਦੇ ਜਾਂਦੇ ਦਿਖਾਈ ਦੇਣਗੇ। ਤਾਂ ਤੁਸੀਂ ਦੇਖੋ ਕਿ ਬੱਚੇ ਕੀ, ਬਜ਼ੁਰਗ ਕੀ, ਹਰ ਕੋਈ ਬਾਜ਼ਾਰ ਦੇ ਵਿੱਚ ਆਇਆ ਹੋਇਆ ਏ। ਅਗਰ ਗੱਲ ਕੀਤੀ ਜਾਵੇ ਇਸ ਦਿਨ ਸੋਨੇ ਚਾਂਦੀ ਦੇ ਗਹਿਣੇ ਜਾਂ ਫਿਰ ਭਾਂਡੇ ਖਰੀਦਣ ਨੂੰ ਸ਼ੁਭ ਮੰਨਿਆ ਜਾਂਦਾ ਏ। dhan teras ਮੌਕੇ ਭਾਂਡਿਆਂ ਦੀਆਂ ਦੁਕਾਨਾਂ ਤੇ ਵੀ ਅ, ਰੌਣਕ ਆ ਜਿਹੜੀ ਉਹ ਲੱਗੀ ਹੋਈ ਹੈ। ਚਹਿਲ ਪਹਿਲ ਤੁਹਾਨੂੰ ਬਰਤਨ ਸਟੋਰਾਂ ਤੇ ਦਿਖਾਈ ਦੇਵੇਗੀ। ਅ, ਵੱਡੀ ਗਿਣਤੀ ਵਿੱਚ ਲੋਕ ਨੇ ਉਹ ਅ, ਬਰਤਨ ਖਰੀਦ ਰਹੇ ਨੇ, ਆਪਣੇ ਰਿਸ਼ਤੇਦਾਰਾਂ ਨੂੰ ਜਾਂ ਫਿਰ ਆਪਣੇ ਸਹਿਯੋਗੀਆਂ ਨੂੰ ਦੇਣ ਵਾਸਤੇ ਉਹ ਗਿਫਟ ਆਈਟਮਾਂ ਨੇ ਜਿਹੜੀਆਂ ਉਹ ਖਰੀਦਦੇ ਨਜ਼ਰ ਆਉਂਦੇ ਨੇ। ਕੋਈ ਕਿਸੇ ਨੂੰ ਡਿਨਰ ਸੈੱਟ ਗਿਫਟ ਕਰਦਾ ਹੈ ਜਾਂ ਫਿਰ ਹੋਰ ਇਸ ਤਰ੍ਹਾਂ ਦੀਆਂ ਅਲੱਗ-ਅਲੱਗ ਆਈਟਮਾਂ ਨੇ ਜਿਹੜੀਆਂ ਉਹ ਇੱਕ ਦੂਜੇ ਦੇ ਲਈ ਅ, ਸਾਂਝੀਆਂ ਨੇ ਜਿਹੜੀਆਂ ਉਹ ਕੀਤੀਆਂ ਜਾਂਦੀਆਂ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ patiala ਦੇ ਬਾਜ਼ਾਰਾਂ ਦੇ ਵਿੱਚ ਰੌਣਕ ਆ ਜਿਹੜੀ ਉਹ ਲੱਗੀ ਹੋਈ ਹੈ। ਲਗਾਤਾਰ dhan teras ਦੇ ਮੌਕੇ ਅ, ਬਾਜ਼ਾਰ ਨੇ ਜਿਹੜੇ ਉਹਨਾਂ ਦੇ ਵਿੱਚ ਗਹਿਮਾ ਗਹਿਮੀ ਨਜ਼ਰ ਆ ਰਹੀ ਹੈ। ਗਿਫਟ ਪੈਕਿੰਗਾਂ ਨੇ ਜਿਹੜੀਆਂ ਉਹ ਵੀ ਲੋਕਾਂ ਦੇ ਵੱਲੋਂ ਕਰਵਾਈਆਂ ਜਾ ਰਹੀਆਂ ਨੇ। ਦੀਵਾਲੀ ਦੇ ਪਵਿੱਤਰ ਤਿਉਹਾਰ ਦੇ ਮੌਕੇ ਤੇ ਅ, ਲੋਕਾਂ ਨੂੰ ਇੱਕ ਦੂਜੇ ਨੂੰ ਗਿਫਟ ਨੇ ਜਿਹੜੇ ਉਹ ਵੀ ਦੇਣੇ ਹੁੰਦੇ ਨੇ, ਤਾਂ ਉਹਨਾਂ ਨੂੰ ਲੈ ਕੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਬਰਤਨ ਸਟੋਰ ਨੇ ਜਿਹੜੇ ਉਹਨਾਂ ਉੱਤੇ ਖਾਸ ਕਰਕੇ ਰੌਣਕ ਆ ਜਿਹੜੀ ਉਹ ਲੱਗੀ ਹੋਈ ਹੈ। ਤਸਵੀਰਾਂ ਤੁਹਾਨੂੰ patiala ਤੋਂ ਦਿਖਾ ਰਹੇ ਹਾਂ, ਜਿੱਥੇ ਅ, ਬਾਜ਼ਾਰ ਦੇ ਵਿੱਚ ਪੂਰਾ ਗਹਿਮਾ ਗਹਿਮੀ ਵਾਲਾ ਮਾਹੌਲ ਹੈ। ਸ਼ਾਮ ਹੋਣ ਕਰਕੇ ਲੋਕ ਵੱਡੇ ਪੱਧਰ ਤੇ ਖਰੀਦਦਾਰੀ ਕਰਨ ਦੇ ਲਈ ਪਹੁੰਚ ਰਹੇ ਨੇ। ਅ, ਤਾਂ ਦੁਕਾਨਦਾਰਾਂ ਨਾਲ ਵੀ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਬਹੁਤ ਚੰਗਾ ਰਿਸਪਾਂਸ ਆ ਜਿਹੜਾ ਪਬਲਿਕ ਦੇ ਵੱਲੋਂ ਦਿੱਤਾ ਜਾ ਰਿਹਾ ਹੈ, ਕਿਉਂਕਿ ਹਰ ਕੋਈ ਤਿਉਹਾਰਾਂ ਦੀ ਵੇਟ ਕਰਦਾ ਹੈ। ਇੱਕ ਪਾਸੇ ਜਿੱਥੇ ਆਮ ਪਬਲਿਕ ਨੂੰ ਤਿਉਹਾਰਾਂ ਦੀ ਉਡੀਕ ਹੁੰਦੀ ਹੈ, ਦੂਜੇ ਪਾਸੇ ਵਪਾਰੀ ਅਤੇ ਦੁਕਾਨਦਾਰ ਨੇ ਜਿਹੜੇ ਉਹ ਵੀ ਇਸ ਦਾ ਇੰਤਜ਼ਾਰ ਕਰਦੇ ਰਹਿੰਦੇ ਨੇ। ਤਾਂ ਤਸਵੀਰਾਂ ਨੇ ਜਿਹੜੀਆਂ ਉਹ ਤੁਹਾਨੂੰ ਦਿਖਾਈਆਂ ਨੇ ਕਿਸ ਪ੍ਰਕਾਰ ਬਾਜ਼ਾਰਾਂ ਦੇ ਵਿੱਚ ਰੌਣਕ ਆ ਜਿਹੜੀ ਉਹ ਲੱਗੀ ਹੋਈ ਹੈ। ਲੋਕ ਆਪਣੀ ਫੈਮਿਲੀ ਦੇ ਨਾਲ, ਆਪਣੇ ਦੋਸਤਾਂ ਦੇ ਨਾਲ Dhanteras ਮੌਕੇ ਬਾਜ਼ਾਰ ਦੇ ਵਿੱਚ ਆ ਰਹੇ ਨੇ ਤੇ ਸ਼ਾਪਿੰਗ ਕਰ ਰਹੇ ਨੇ ਤੇ ਇੱਕ ਦੂਜਿਆਂ ਲਈ ਗਿਫਟ ਖਰੀਦ ਲਏ ਨੇ, ਆਪਣੇ ਘਰਾਂ ਵਾਸਤੇ ਭਾਂਡੇ, ਸੋਨੇ ਚਾਂਦੀ ਦੇ ਗਹਿਣੇ ਅਤੇ ਹੋਰ ਸਮਾਨ ਖਰੀਦ ਰਹੇ ਨੇ। ਤਾਂ ਕੈਮਰਾ ਪਰਸਨ ਸਤਨਾਮ ਸਿੰਘ ਨਾਲ ਮੈਂ ਬਲਵਿੰਦਰ ਸਿੰਘ ਢੀਂਡਸਾ, ਦਾ TV N R I ਲਈ patiala ਤੋਂ।